ਆਪਣਾ ਰਾਜ ਕਿਵੇਂ ਚਲਾਓਗੇ? ਸਾਰੇ ਭਰਾ ਤੁਸੀਂ ਮੇਰੇ ਪੁੱਤਰ ਹੋ ਤੇ ਤੁਸੀਂ ਦੁਨੀਆ 'ਤੇ ਰਾਜ ਕਰਨਾ ਚਾਰਾਂ ਨੇ, ਤੇ ਦੱਸੋ ਚਲਾਓਗੇ ਕਿਵੇਂ ਸਿਸਟਮ? ਸਿਆਣਾ ਪਿਓ ਪੁੱਛਦਾ ਹੀ ਹੈ ਨਾ ਆਪਣੇ ਪੁੱਤਰਾਂ ਨੂੰ ਵੀ ਤੁਹਾਨੂੰ ਆਹ ਕਾਰੋਬਾਰ ਖੋਲ੍ਹ ਕੇ ਦੇਣਾ, ਚਲਾਓਗੇ? ਆਉਂਦਾ ਵੀ ਚਲਾਉਣਾ, ਬਿਜ਼ਨਸ ਹੈ, ਕੋਈ ਖੇਤੀਬਾੜੀ ਹੈ, ਕੋਈ ਵੀ ਕੰਮ ਹੈ, ਤੇ ਮਾਂ ਬਾਪ ਦੇਖਦੇ ਵੀ ਹੈ ਨਾ ਵੀ ਇਹ ਨਲਾਇਕ ਦਾ ਨਾ ਕਿਤੇ ਉਜਾੜ ਹੀ ਨਾ ਦੇਣ ਮੇਰੇ ਪੈਸੇ। ਤੇ ਬ੍ਰਹਮਾ ਜੀ ਪੁੱਛਦੇ ਆ ਵੀ ਤੁਹਾਨੂੰ ਮੈਂ ਰਾਜ ਦੇਣਾ ਚਾਵਾਂ ਯੁੱਗਾਂ ਨੂੰ, ਤੁਸੀਂ ਦੱਸੋ ਤੁਹਾਡਾ ਕੀ ਵਰਤਾਰਾ ਹੋਵੇਗਾ?
ਕਹਿ ਸਮਾਧ ਕਰ ਮੌਨ ਹੋਏ।
ਕਹਿੰਦੇ ਬ੍ਰਹਮਾ ਇਹ ਕਹਿ ਕੇ ਚੁੱਪ ਕਰ ਗਿਆ।
ਚਿਤਵਾ ਪੁਰਖ ਜੁਰਾਜ।
ਉਹਨੇ ਆਪਣੇ ਯੁਵਰਾਜ ਵੱਡੇ ਪੁੱਤਰ ਵੱਲ ਵੇਖਿਆ, ਕਿਉਂਕਿ ਚਾਰਾਂ ਚੋਂ ਪਹਿਲਾਂ ਦੇ ਵੱਡੇ ਨੂੰ ਹੀ ਪੁੱਛਣਾ ਸੀ। ਉਹਨੇ ਸਾਡੇ 'ਚ ਜਿਹੜਾ ਯੁਵਰਾਜ ਸੀ ਨਾ ਸਤਯੁਗ, ਉਹਦੇ ਵੱਲ ਦੇਖਿਆ।
ਏਕ ਖਰਾ ਦੂਵਾ ਹੁਆ।
ਕਹਿੰਦੇ ਜਦੋਂ ਵੱਡਾ ਖਲੋਤਾ ਨਾ ਸਾਹਮਣੇ ਪਿਤਾ ਦੇ ਹੱਥ ਜੋੜ ਕੇ, ਦੂਜਾ ਵੀ ਨਾਲ ਖਲੋ ਗਿਆ।
ਤੀਜਾ ਚੌਥਾ ਸੁਵਨ।
ਤੀਜਾ ਵੀ ਪਹਿਲਾਂ ਸਤਯੁਗ ਖਲੋਤਾ, ਫਿਰ ਤ੍ਰੇਤਾ, ਫਿਰ ਦੁਆਪਰ, ਫਿਰ ਕਲਯੁਗ। ਚਾਰੇ ਭਰਾ ਸੀ ਨਾ ਆਪਣੇ ਬਾਪੂ ਦੇ ਸਾਹਮਣੇ ਖਲੋ ਗਏ।
ਪ੍ਰਥਮ ਜਨਮ ਕੋ ਸੌਂਪ ਕਰ।
ਪਹਿਲੇ ਜਿਹੜਾ ਵੱਡਾ ਸੀਗਾ ਨਾ ਸਤਯੁਗ, ਪਹਿਲਾਂ ਜੰਮਿਆ ਸੀ ਜਿਹੜਾ, ਉਹਨੂੰ ਫਿਰ ਬ੍ਰਹਮਾ ਜੀ ਨੇ ਪੁੱਛਿਆ ਵੀ ਦੱਸ ਤੂੰ ਕੀ ਨੀਤੀ ਪੜ੍ਹੀ ਹੈ, ਤੂੰ ਕੀ ਗਿਆਨ ਸਿੱਖਿਆ ਹੈ?
ਨੀਤ ਪੜਾਈ ਗੁਣ।
ਕਹਿਣ ਲੱਗੇ ਵੀ ਤੂੰ ਨੀਤੀ ਜਿਹੜੀ ਹੈ ਉਹਦੇ ਤੇ ਵਿਚਾਰ ਕਰ।
ਬਿਦ ਬੂਝੋ ਕਿਆ ਵਰਤਣੀ।
ਫਿਰ ਉਹਨੇ ਪੁੱਛਿਆ ਵੀ ਤੈਨੂੰ ਮੈਂ ਪੜ੍ਹਾਇਆ ਸੀ, ਰਾਜਨੀਤੀ ਵੀ ਪੜ੍ਹਾਈ ਸੀ, ਧਰਮ ਨੀਤੀ ਪੜ੍ਹਾਈ ਸੀ, ਰਣਨੀਤੀ ਪੜ੍ਹਾਈ ਸੀ, ਉਹ ਨੀਤੀ ਦੇ ਹਿਸਾਬ ਨਾਲ ਦੱਸ ਪੁੱਤਰ ਤੂੰ ਰਾਜ ਕਿਵੇਂ ਕਰੇਗਾ, ਤੇਰੀ ਵਰਤਣੀ ਕਿਵੇਂ ਜਿਹੀ ਹੋਏਗੀ? ਸਤਯੁਗ ਨੂੰ ਪੁੱਛਿਆ ਵੀ ਤੇਰੇ ਸਮੇਂ 'ਚ ਕਿੱਦਾਂ ਦਾ ਵਰਤਾਰਾ ਹੋਏਗਾ?
ਪੁੱਤਰ ਕਰੇਗਾ ਜਾਏ।
ਇਹ ਪੁੱਤਰ ਤੂੰ ਜਾਏਗਾ ਦੁਨੀਆ ਤੇ, ਸੰਸਾਰ ਜਦੋਂ ਪੈਦਾ ਹੋਵੇਗਾ ਤੇ ਸੰਸਾਰ ਦੀ ਜਿਹੜੀ ਵਰਤੋਂ ਵਿਹਾਰ ਹੈ, ਲੈਣ ਦੇਣ ਹੈ, ਬਹਿਣ ਉੱਠਣਾ, ਜੋ ਜੀਣਾ ਮਰਨਾ ਹੈ ਸੰਸਾਰ ਦਾ, ਅਕਸਰ ਨੂੰ ਕੋਈ ਨਾ ਵਿਹਾਰ ਤਾਂ ਕਰਨਾ ਹੀ ਹੈ। ਪੁੱਤਰ ਤੂੰ ਦੱਸ ਕਿੱਦਾਂ ਦਾ ਵਰਤੋਂ ਵਿਹਾਰ ਕਰੇਗਾ?
ਸੋ ਈਹਾ ਕਹੁ ਮੋਹਿ ਢਿਗ।
ਉਹ ਮੇਰੇ ਸਾਹਮਣੇ ਦੱਸ, ਮੈਨੂੰ ਸਪਸ਼ਟ ਕਰਕੇ ਦੱਸ,
ਹੁਕਮ ਰਾਜ ਮਹਿ ਦਾਏ।
ਆਪਣੇ ਰਾਜ 'ਚ ਕਿਹੜਾ ਹੁਕਮ ਦੇਵੇਂਗਾ ਲੋਕਾਂ ਨੂੰ? ਕੋਈ ਤਾਂ ਤੂੰ ਮੈਨੀਫੈਸਟੋ ਬਣਾਇਆ ਹੁੰਦਾ ਨਾ, ਉਹ ਜਿਹੜੀਆਂ ਪਾਰਟੀਆਂ ਇਲੈਕਸ਼ਨ ਲੜਦੀਆਂ ਨੇ, ਰਾਜ ਕਰਦੀਆਂ ਨੇ, ਅਸੀਂ ਆਹ ਦਿਆਂਗੇ, ਆਹ ਸਹੂਲਤਾਂ ਦਿਆਂਗੇ, ਆਹ ਦਿਆਂਗੇ, ਆਹ ਦਿਆਂਗੇ, ਵੀ ਤੂੰ ਦੁਨੀਆ ਨੂੰ ਕੀ ਦੇਂਗਾ ਦੱਸ। ਹਾਂਜੀ,
ਸਤ ਬੋਲਿਓ ਤਬ ਪੁਰਖ ਨੈ।
ਕਹਿੰਦੇ ਉਸ ਵੇਲੇ ਸਤਯੁਗ ਹੱਥ ਜੋੜ ਕੇ ਆਪਣੇ ਪਿਤਾ ਬ੍ਰਹਮਾ ਨੂੰ ਕਹਿਣ ਲੱਗਾ,
ਦੇਸ਼ ਦੇਸ਼ ਦਿਓ ਬਾਂਟ।
ਉਹ ਕਹਿਣ ਲੱਗਾ ਮੈਂ ਨਾ ਜੀਵਾਂ ਦੇ ਜਿਹੜੇ ਕਰਮ ਨੇ ਨਾ, ਉਹਨਾਂ ਦੇ ਦੇਸ਼ਾਂ ਦੇ ਵਿੱਚ ਵੰਡ ਦਿਆਂਗਾ, ਮੁਲਕਾਂ ਦੇ ਵਿੱਚ। ਮੰਨ ਲਓ ਜਿਹੜੇ ਪੁਰਖ ਨੇ ਕੋਈ ਪਾਪ ਕੀਤਾ ਹੈ, ਉਹ ਵੀ ਉਹਦੇ ਮੁਲਕ ਦੇ ਵਿੱਚ ਵੰਡ ਦਿਆਂਗਾ ਬਾਕੀ ਲੋਕਾਂ ਵਿੱਚ। ਜੇ ਪੁੰਨ ਕੀਤਾ ਤਾਂ ਉਹਦੇ ਇਲਾਕੇ 'ਚ ਵੰਡ ਦਿਆਂਗਾ। ਉਹ ਜੇ ਪਾਪ ਕੀਤਾ ਤੇ ਸਾਰੇ ਦੇਸ਼ ਨੂੰ ਸਜ਼ਾ ਮਿਲੇਗੀ, ਤੇ ਜੇ ਪੁੰਨ ਕੀਤਾ ਤੇ ਸਾਰੇ ਦੇਸ਼ ਨੂੰ ਸੁੱਖ ਮਿਲੇਗਾ। ਇਹ ਮੈਂ ਕਰਾਂਗਾ। ਹਾਂਜੀ।
ਜਿਸੈ ਦੇਸ਼ ਤਾਂ ਕਾ ਲਿਖਉ।
ਔਰ ਜਿਹੜੇ ਦੇਸ਼ ਦਾ ਪਾਪ ਪੁੰਨ ਹੋਏਗਾ ਉਹਦੇ ਹਿੱਸੇ 'ਚ ਲਿਖਾਂਗਾ। ਇਹ ਨਹੀਂ ਵੀ ਭਾਰਤ ਦਾ ਕੋਈ ਪਾਪ ਤੇ ਉਹਨੂੰ ਚੀਨ ਭੋਗੇਗਾ, ਚੀਨ ਦਾ ਕੋਈ ਪਾਪ ਤੇ ਉਹਨੂੰ ਰਸ਼ੀਆ ਭੋਗੇਗਾ, ਇੱਦਾਂ ਨਹੀਂ। ਜਿਹੜਾ ਜਿਹਦਾ ਪਾਪ ਪੂਰੇ ਦੇਸ਼ ਦੇ ਵਿੱਚ ਉੱਥੇ ਵੰਡਿਆ ਜਾਏਗਾ, ਉੱਥੇ ਹੀ ਵਰਤਣਗੇ ਲੋਕ। ਜੇ ਪਾਪ ਕਰਨਗੇ ਤਾਂ ਦੁਖੀ ਹੋਣਗੇ, ਜੇ ਪੁੰਨ ਕਰਨਗੇ ਸੁਖੀ ਹੋਣਗੇ, ਪਰ ਉਸ ਦੇਸ਼ ਦੇ ਲੋਕ, ਦੂਜਿਆਂ ਨੂੰ ਨਹੀਂ। ਇਹ ਸਤਿਯੁਗ ਕਹਿੰਦਾ ਮੇਰਾ ਵਰਤਾਰਾ ਹੋਏਗਾ।
ਪਾਪ ਪੁੰਨ ਕੀ ਸਾਂਟ।
ਇੱਦਾਂ ਮੈਂ ਪਾਪ ਪੁੰਨ ਦੀ ਸਾਂਟ ਜਿਹੜੀ ਹੈ ਨਾ, ਉਹਦਾ ਬਦਲਾ ਦਿਆਂਗਾ ਲੋਕਾਂ ਨੂੰ। ਜੇ ਪਾਪ ਕਰਨਗੇ ਤਾਂ ਉਹਨਾਂ ਸਾਰੇ ਮੁਲਕ ਨੂੰ ਸਜ਼ਾ ਮਿਲੇਗੀ। ਇੱਕ ਬੰਦਾ ਗਲਤੀ ਕਰੇਗਾ, ਸਾਰੇ ਮੁਲਕ ਨੂੰ ਉਹਦੀ ਸਜ਼ਾ ਦਿਆਂਗਾ। ਜੇ ਇੱਕ ਬੰਦਾ ਚੰਗਾ ਕੰਮ ਕਰੇਗਾ, ਸਾਰੇ ਮੁਲਕ ਨੂੰ ਉਹਦੇ ਸੁੱਖ ਵੀ ਦਿਆਂਗਾ। ਹਾਂਜੀ।
ਤਪ ਸਤ ਅਰ ਮਖ ਅਰਚਨਾ।
ਮੈਂ ਚਾਰ ਕੰਮ ਕਰਾਵਾਂਗਾ। ਇੱਕ ਤਾਂ ਮੈਂ ਤਪੱਸਿਆ ਕਰਾਵਾਂਗਾ। ਮੇਰੇ ਸਮੇਂ 'ਚ ਸਾਰੇ ਤਪਸਵੀ ਹੋਣਗੇ ਲੋਕ। ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਨੇ ਵੀ ਲਿਖਿਆ ਨਾ ਗੁਰੂ ਗ੍ਰੰਥ ਸਾਹਿਬ ਵਿੱਚ, ਸਤਜੁਗ ਸੱਚ ਕਹੈ ਸਭ ਕੋਈ, ਘਰ ਘਰ ਭਗਤ ਗੁਰਮੁਖ ਹੋਈ। ਸਤਜੁਗ ਸਾਰੇ ਸੱਚ ਬੋਲਦੇ ਸੀ, ਘਰ ਘਰ ਭਗਤੀ ਸੀ, ਸਾਰੇ ਗੁਰਮੁਖ ਸੀਗੇ। ਤੋ ਮੈਂ ਕਹਿੰਦੇ ਸਾਰਿਆਂ ਕੋਲੋਂ ਤਪ ਕਰਾਵਾਂਗਾ, ਸੱਤ ਸੱਚ ਬੋਲਣਗੇ, ਸਤਜੁਗ ਸੱਚ ਕਹੈ ਸਭ, ਸੱਚ ਬੋਲਣਗੇ ਔਰ ਜੱਗ ਕਰਿਆ ਕਰਨਗੇ। ਜਿਵੇਂ ਆਪਾਂ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ ਸਾਧ ਸੰਗਤ ਜੀ, ਹੁਣ ਤਾਂ ਖੈਰ ਰਿਵਾਜ ਹੀ ਘਟਦੇ, ਅਖੰਡ ਪਾਠ ਵੀ ਕਹਿੰਦੇ ਬਾਬਾ ਜੀ ਆਪੇ ਹੀ ਕਰ ਦਿਓ, ਚਾਹ ਪਾਣੀ ਅਸੀਂ ਕੋਈ ਨਹੀਂ ਪਿਆਣਾ। ਫਿਰ ਗੁਰਦੁਆਰਿਆਂ 'ਚ ਕਰਾਉਣ ਲੱਗ ਪਏ, ਘਰਾਂ 'ਚ ਨਹੀਂ ਕਰਾਉਂਦੇ, ਕਿਉਂਕਿ ਘਰਾਂ 'ਚ ਸੇਵਾ ਕਰਨੀ ਪੈਂਦੀ ਹੈ, ਕੌਣ ਸੇਵਾ ਕਰੇ 2 ਦਿਨ ਪਾਠੀਆਂ ਦੀ। ਫਿਰ ਜੇ ਕੋਈ ਚੜ੍ਹਾਈ ਕਰ ਜਾਂਦਾ ਸੀ, ਪਹਿਲਾਂ ਸਹਿਜ ਪਾਠ ਕਰਾਉਂਦੇ ਸੀ, ਫਿਰ ਅਖੰਡ ਪਾਠ ਕਰਾਉਣ ਲੱਗ ਪਏ। ਹੁਣ ਸੁਖਮਨੀ ਸਾਹਿਬ ਨਾਲ ਹੀ ਕੰਮ ਸਾਰ ਦਿੰਦੇ ਆ। ਇਹ ਭਾਰ ਜਿਹਾ ਮੰਨਣ ਲੱਗ ਪਏ ਆਪਾਂ ਇਸ ਜੱਗ ਨੂੰ। ਪਰ ਇਹਦੇ 'ਚ ਸਾਧ ਸੰਗਤ ਜਦੋਂ ਗੁਰੂ ਮਹਾਰਾਜ 44 ਘੰਟੇ ਪਾਠ ਹੁੰਦਾ, ਬਾਣੀ ਪੜ੍ਹੀ ਜਾਂਦੀ ਹੈ, ਉੱਥੇ ਆਲਾ ਦੁਆਲਾ ਪਵਿੱਤਰ ਹੁੰਦਾ, ਉੱਥੇ ਮਹਾਰਾਜ ਦੇ ਸ਼ਹੀਦੀ ਫੌਜਾਂ ਆਉਂਦੀਆਂ, ਸੰਤ ਮਹਾਂਪੁਰਸ਼ ਸਾਰੇ ਉੱਥੇ ਆਉਂਦੇ ਹੈ, 10 ਪਾਤਸ਼ਾਹੀਆਂ ਦਾ ਉੱਥੇ ਪ੍ਰਕਾਸ਼ ਹੁੰਦਾ ਗੁਰੂ ਗ੍ਰੰਥ ਸਾਹਿਬ ਦਾ। ਅਤੇ ਅਖੰਡ ਪਾਠ ਸਾਹਿਬ ਦੇ ਲਾਗੇ ਲੰਗਰ ਵੀ ਚੱਲਦਾ, ਸੇਵਾ ਹੁੰਦੀ, ਪ੍ਰਸ਼ਾਦਾ ਪਾਣੀ, ਉਹ ਬੜਾ ਵੱਡਾ ਮਹੱਤਵ ਹੁੰਦਾ। ਇਹ ਭੁੱਲੋ ਨਾ ਮਰਿਆਦਾ।
ਆਪਾਂ ਹੁਣ ਇੰਨੇ ਕੰਮ 'ਚ ਬਿਜੀ ਹਾਂ ਵੀ ਆਹ ਨਵੇਂ ਸਾਲ ਦੇ ਉੱਤੇ ਮੈਂ ਦੇਖਿਆ ਵੀ ਗੁਰਦੁਆਰੇ ਇੰਨੀ ਭੀੜ, ਇੰਨੀ ਭੀੜ, ਇੰਨੀ ਭੀੜ ਵੀ ਪਾਰਕਿੰਗਾਂ ਔਖੀਆਂ ਹੋ ਜਾਂਦੀਆਂ। ਤੇ ਗੁਰੂ ਨਾਨਕ ਦੇਵ ਜੀ ਦਾ 550 ਸਾਲ ਆਇਆ ਸੀ 2019 'ਚ, ਕਿਸੇ ਪਿਓ ਦੇ ਪੁੱਤ ਨੇ ਛੁੱਟੀ ਲੈ ਕੇ ਨਹੀਂ ਮਨਾਇਆ, ਕਿਉਂਕਿ ਉਹ ਵੀਕ ਡੇ ਸੀਗਾ ਨਾ, ਵੀ ਚਲੋ ਗੁਰਦੁਆਰੇ ਛੁੱਟ, ਕੰਮ ਤੋਂ ਛੁੱਟੀ ਕਰ ਲਈਏ, ਗੁਰਦੁਆਰੇ ਮਨਾ ਲਈਏ ਨਾ। ਇੱਥੇ ਮੈਂ ਸਾਰੇ ਮੁਲਕਾਂ 'ਚ ਵੇਖਿਆ, ਅਮਰੀਕਾ, ਕੈਨੇਡਾ, ਸਾਰਾ ਹੀ ਹਾਲ ਸੀ, ਖਾਲੀ ਪਏ ਸੀ ਗੁਰਦੁਆਰੇ ਉਸ ਦਿਨ। ਅਗਲੇ ਐਤਵਾਰ ਤੇ ਚਲੋ ਕੜਾਹ ਪ੍ਰਸ਼ਾਦ ਮਿਲਣਾ ਹੀ ਹੁੰਦਾ, ਫਿਰ ਸਾਰੇ ਆ ਹੀ ਜਾਂਦੇ ਆ। ਸੋ ਬੇਨਤੀ ਇਹ ਹੈ ਵੀ ਐਸਾ ਕਲਯੁਗ ਦਾ ਵਰਤਾਰਾ ਹੋਵੇਗਾ, ਕੋਈ ਲੰਗਰ, ਕੋਈ ਦਾਨ ਪੁੰਨ, ਕੋਈ ਅਖੰਡ ਪਾਠ, ਪੂਜਾ ਪਾਠ ਇਹ ਨਹੀਂ ਹੋਏਗਾ। ਉਸ ਵੇਲੇ ਸੀਗਾ। ਤਾਂ ਸਤਿਯੁਗ ਕਹਿੰਦਾ ਮੈਂ ਕਰਾਵਾਂਗਾ ਤਪ, ਮੈਂ ਬੁਲਾਵਾਂਗਾ ਸੱਚ, ਮੈਂ ਲੋਕਾਂ ਕੋਲੋਂ ਅਖੰਡ ਪਾਠ, ਪੂਜਾ ਪਾਠ, ਜੱਗ ਕਰਾਵਾਂਗਾ। ਉਸ ਵੇਲੇ ਜੱਗ ਹੁੰਦੇ ਸੀ। ਅੱਜ ਆਪਾਂ ਗੁਰੂ ਮਹਾਰਾਜ ਦੇ ਸਿੰਘਾਂ ਨੂੰ ਮਰਜ਼ਾਦਾ ਜਦੋਂ ਅਖੰਡ ਪਾਠ ਹੋਵੇ ਸਾਰਾ ਜੱਗ ਆ ਜਾਂਦਾ। ਕਈ ਕੋਟਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ। ਅਤੇ ਅਰਚਨਾ ਪੂਜਾ ਕਰਾਵਾਂਗਾ। ਇਹ ਮੈਂ ਚਾਰ ਕੰਮ ਕਰਾਵਾਂਗਾ ਲੋਕਾਂ ਤੋਂ। ਲੋਕ ਕਰਾਊ ਰੋਜ਼ ਰੋਜ਼ ਕਰਿਆ ਕਰਨਗੇ, ਇਹ ਨਹੀਂ ਵੀ ਕਦੀ ਕਦੀ ਪੂਜਾ ਕੀਤੀ, ਰੋਜ਼ ਪੂਜਾ ਕਰਿਆ ਕਰਨਗੇ, ਰੋਜ਼ ਸੱਚ ਬੋਲਿਆ ਕਰਨਗੇ, ਰੋਜ਼ ਤਪੱਸਿਆ ਕਰਿਆ ਕਰਨਗੇ, ਰੋਜ਼ ਜੱਗ ਕਰਿਆ ਕਰਨਗੇ।
ਬ੍ਰਾਹਮਣ ਬ੍ਰਹਮ ਪੁਰਾਇਣੀ।
ਜਿਹੜੇ ਬ੍ਰਾਹਮਣ ਹੋਣਗੇ ਨਾ, ਉਹ ਬ੍ਰਹਮ ਪਰਾਇਣ ਹੋਣਗੇ। ਸਤਯੁਗ ਦੇ ਬ੍ਰਾਹਮਣ ਜਿਹੜੇ ਸੀ ਨਾ, ਵਸ਼ਿਸ਼ਟ ਮੁਨੀ ਜੀ, ਯਾਗਵਲਕ ਜੀ, ਇਸੇ ਤਰ੍ਹਾਂ ਸ਼ਵੇਤ ਕੇਤੂ ਜੀ, ਜਿਨ੍ਹਾਂ ਨੇ ਵੇਦ ਮੰਤਰ ਰਚੇ, ਬਹੁਤ ਉੱਚ ਅਵਸਥਾ ਦੇ ਬ੍ਰਹਮ ਗਿਆਨੀ ਮਹਾਂਪੁਰਸ਼ ਹੋਏ। ਉਦਾਲਕ ਮੁਨੀ ਜੀ, ਇਸੇ ਤਰ੍ਹਾਂ ਉਹ ਜਿਹੜੇ ਮੇਰੇ ਸਮੇਂ ਦੇ ਬ੍ਰਾਹਮਣ ਹੋਣਗੇ ਉਹ ਬ੍ਰਹਮ ਪਰਾਇਣ ਹੋਣਗੇ। ਉਹਨਾਂ ਨੂੰ ਦੁਨਿਆਵੀ ਚੀਜ਼ਾਂ ਦਾ, ਕਿਸੇ ਦਾ ਲੈਣ ਦੇਣ ਦਾ ਲੋਭ ਲਾਲਚ ਨਹੀਂ ਹੋਏਗਾ। ਉਹਦਾ ਬਸ ਉਸ ਅਕਾਲ ਪੁਰਖ ਨਾਲ ਸੁਰਤੀ ਜੋੜ ਕੇ ਰੱਖਣਗੇ ਆਪਣੀ।
ਊਚਾ ਬਨ ਬਸ ਜੋਜ।
ਔਰ ਉਹ ਉੱਚੀ ਥਾਂ ਤੇ ਸੋਭਾ ਪਾਉਣਗੇ ਸਾਰਿਆਂ ਤੋਂ। ਬ੍ਰਾਹਮਣ ਤਾਂ ਹੀ ਉੱਚੇ ਕਹੇ ਜਾਂਦੇ ਨਾ। ਉਸ ਵੇਲੇ ਪਹਿਲਾਂ ਬ੍ਰਾਹਮਣ ਜਿਹੜੇ ਸੀ ਹੈ ਹੀ ਉੱਚੇ ਸੀ ਸਤਯੁਗ ਦੇ ਵਿੱਚ। ਇਹ ਤਾਂ ਭਰਥਰੀ ਜੀ ਨੇ ਕਥਾ ਲਿਖੀ ਹੈ ਵੀ ਜਿਹੜੇ ਵਿੱਦਿਆ ਸੀ ਨਾ, ਬ੍ਰਹਮ ਵਿੱਦਿਆ, ਇਹ ਬੜੀ ਪਵਿੱਤਰ ਸੀਗੀ ਬ੍ਰਹਮ ਦੀ ਵਿੱਦਿਆ। ਕਹਿੰਦੇ ਇਹਦੇ ਨਾਲ ਮੁਕਤੀ ਹੁੰਦੀ ਸੀ। ਬੜੇ ਬੜੇ ਮਹਾਂਪੁਰਸ਼ ਰਿਸ਼ੀ ਮੁਨੀਆਂ ਨੇ ਇਹਦੀ ਖੋਜ ਕੀਤੀ ਸੀ। ਤੇ ਉਹ ਬਾਅਦ ਵਿੱਚ ਫਿਰ ਜਿਹੜੇ ਰਾਜੇ ਮਹਾਰਾਜੇ ਸੀ, ਉਹਨਾਂ ਰਿਸ਼ੀ ਦੀ ਸੇਵਾ ਬੜੀ ਕਰਦੇ ਸੀ, ਉਹਨਾਂ ਨੂੰ ਬਹੁਤ ਦਾਨ ਪੁੰਨ ਦਿੰਦੇ ਸੀ, ਸੋਨਾ ਚਾਂਦੀ, ਗਊਆਂ, ਹਜ਼ਾਰ ਹਜ਼ਾਰ ਗਊਆਂ ਦਿੰਦੇ ਸੀ, ਨਦੀਆਂ ਦੇ ਕੰਢੇ ਉਹਨਾਂ ਨੂੰ ਆਸ਼ਰਮ ਬਣਾ ਕੇ ਦਿੰਦੇ ਸੀ। ਤੇ ਰਾਜਾ ਆਪਣੀਆਂ ਜੇ ਦੋ ਲੜਕੀਆਂ ਹੁੰਦੀਆਂ ਸੀ ਤੇ ਇੱਕ ਬ੍ਰਾਹਮਣ ਨੂੰ ਵਿਆਹੁੰਦਾ ਸੀ, ਇੱਕ ਛਤਰੀ ਨੂੰ ਵਿਆਹੁੰਦਾ ਸੀ। ਵੱਡੀ ਬ੍ਰਾਹਮਣ ਨੂੰ, ਛੋਟੀ ਛਤਰੀ ਨੂੰ ਵਿਆਹੁੰਦਾ ਸੀ। ਕਹਿੰਦਾ ਸੀ ਬ੍ਰਾਹਮਣ ਦੀ ਜੇ ਮੇਰੀ ਲੜਕੀ ਬ੍ਰਾਹਮਣ ਦੇ ਘਰ ਜਾਏਗੀ, ਚੰਗੀ ਸੰਤਾਨ ਪੈਦਾ ਕਰੇਗੀ।
ਫਿਰ ਕੀ ਹੋਇਆ, ਜਦੋਂ ਬ੍ਰਾਹਮਣਾਂ ਨੂੰ ਖੀਰ ਕੜਾਹ ਚੰਗਾ ਮਿਲਣ ਲੱਗ ਪਿਆ ਤੇ ਕਈ ਨਕਲੀ ਬ੍ਰਾਹਮਣ ਬਣ ਗਏ। ਉਹ ਕਹਿੰਦੇ ਇਹ ਤੇ ਵਿਹਲੇ ਰਹਿਣ ਬੜੀ ਮੌਜ ਹੈ, ਬੜਾ ਸੌਖਾ ਕੰਮ ਹੈ ਇਹ ਤਾਂ, ਵੇਦ ਪੜ੍ਹ ਲਓ ਤੇ ਪੂਜਾ ਹੋਵੇਗੀ। ਉਹ ਫਿਰ ਲਾਲਚੀ ਹੋ ਕੇ ਬ੍ਰਹਮ ਵਿੱਦਿਆ ਵੇਚਣ ਲੱਗ ਪਏ। ਕਹਿੰਦੇ ਜਦੋਂ ਵੇਚਣ ਲੱਗ ਪਏ, ਖਾਣ ਲੱਗ ਪਏ ਵਿੱਦਿਆ ਦਾ ਪੈਸਾ, ਹੌਲੇ ਹੌਲੇ ਐਸੀ ਕਲਾ ਵਰਤੀ ਕਿ ਉਹ ਸਤਿਕਾਰ ਨਾ ਰਿਹਾ, ਫਿਰ ਵਿੱਦਿਆ ਦਾ ਵੀ ਤਿਰਸਕਾਰ ਹੋਣ ਲੱਗ ਪਿਆ। ਇਹ ਕਲਯੁਗ ਤੱਕ ਆਉਂਦਿਆਂ ਆਉਂਦਿਆਂ ਬਹੁਤ ਕੁਝ ਬਦਲ ਗਿਆ। ਉਸ ਵੇਲੇ ਸਤਯੁਗ ਦੇ ਬ੍ਰਾਹਮਣ ਬ੍ਰਹਮ ਪਰਾਇਣੀ ਹੋਣਗੇ, ਉੱਚੀ ਥਾਂ ਤੇ ਸਤਿਕਾਰਯੋਗ ਹੋਣਗੇ ਤੇ ਉਹਨਾਂ ਦੇ ਘਰ ਵੀ ਬੜੇ ਸੋਹਣੇ ਭਾਵ ਪਵਿੱਤਰ ਹੋਣਗੇ ਜੀਵਨ ਉਹਨਾਂ ਦੇ।
ਬੀਜ ਫਲਾਉ ਬੇਰ ਸੋ।
ਸਤਯੁਗ ਕਹਿੰਦਾ ਮੈਂ ਨਾ ਇੱਕ ਵੇਰ ਦਾ ਬੀਜਿਆ 100 ਵਾਰੀ ਫੁਲਾਵਾਂਗਾ। ਮੇਰੇ ਸਮੇਂ 'ਚ ਇੱਕ ਵਾਰੀ ਬੀਜੇਗਾ ਉਹ 100 ਵਾਰੀ ਫਲੇਗਾ। ਕਹਿਣ ਦਾ ਮਤਲਬ ਵੀ 100 ਜਨਮਾਂ ਤੱਕ ਉਹਦਾ ਫਲ ਮਿਲਦਾ ਰਹੇਗਾ ਪੁੰਨ ਕੀਤੇ ਦਾ। ਹਾਂਜੀ।
ਉਮਰ ਲੱਖ ਇੱਕ ਬਰਸ।
ਜੇ ਪਾਪ ਕੀਤਾ ਤਾਂ ਉਹ ਵੀ 100 ਵਾਰੀ ਫਲੇਗਾ ਤੇ 1 ਲੱਖ ਵਰ੍ਹਿਆਂ ਦੀ ਉਮਰ ਹੋਏਗੀ। ਭਾਈ ਗੁਰਦਾਸ ਜੀ ਨੇ ਵੀ ਆਪਣੀ ਬਾਣੀ 'ਚ ਲਿਖਿਆ ਨਾ, ਲੱਖ ਵਰ੍ਹਿਆਂ ਦੀ ਆਰਜਾ ਕੋਠੇ ਕੋਟ ਨਾ ਮੰਦਰ ਸਾਜਾ।